ਆਪਣੇ Salon ਤੇ ਕਿੰਨੇ ਪੈਸੇ ਲੱਗ ਗਏ ਆ, ਹੁਣ ਤੱਕ ਕਿੰਨਾ ਖਰਚਾ ਆ ਗਿਆ ਟੋਟਲੀ ਸਾਰਾ, ਜੋ ਵੀ ਕੁਝ ਲੇਬਰ ਲੂਬਰ ਸਾਰਾ ਕੁਝ ਕਿੰਨਾ ਖਰਚਾ ਆਇਆ ਟੋਟਲੀ ਤੁਹਾਨੂੰ ਅੱਜ ਦੱਸ ਦਿੰਨੇ ਆ। ਮਾਂ ਨੇ ਨਾ ਵੇਲਾ ਇੰਨੀ ਅਜੇ ਠੰਡ ਵੀ ਨਹੀਂ ਆਈ ਤੇ ਤਾਂ ਵੀ ਗਰਮ ਪਾਣੀ ਦਿੱਤਾ ਗਲਾਸ ਦੇ ਵਿੱਚ। ਤੂੰ ਪਰਾਂ ਆ ਮੰਮੀ, ਅੱਜ ਮੈਨੂੰ ਸਹੁਰਿਆਂ ਦੀ ਯਾਦ ਆਈ ਆ, ਮੈਨੂੰ ਪਾ ਲੈਣ ਦੇ, ਠੀਕ ਆ। ਆਵੇ ਪਹਿਲਾਂ ਮੈਂ ਨਾ ਪਹਿਲਾਂ ਆ ਲੱਗਾ ਸੀ ਪਾਉਣ, ਮੈਂ ਸਹੁਰਿਆਂ ਦੀ ਯਾਦ ਆਈ, ਮੈਂ ਆਹ ਲੱਗਾ ਪਾਉਣ।
ਪਰਾਂ ਹੋ ਜਾ ਸਹੁਰਿਆਂ ਨੂੰ।
ਇਹਦਾ ਵੇਖਿਆ ਕਫ ਵਾਲਾ ਬਟਨ ਨਹੀਂ। ਫੇਰ ਮੈਂ ਨਾ ਉਹ ਦੂਜੀ ਕੱਢ ਲਈ ਕਮੀਜ਼ ਆੜੀ, ਮੈਂ ਕਿਹਾ ਨਹੀਂ ਇਹ ਨਹੀਂ ਪਾਉਣੀ। ਫੇਰ ਮੈਨੂੰ ਸਹੁਰਿਆਂ ਦੀ ਯਾਦ ਆਈ, ਫਿਰ ਆਹ ਕਮੀਜ਼ ਕੱਢ ਲਈ ਮੈਂ, ਹੁਣ ਇਹ ਪਾਉਂਗਾ। ਕਹਿੰਦੀ ਅੱਜ ਯਾਦ ਬੜੀ ਆਉਂਦੀ ਸਹੁਰਿਆਂ ਦੀ। ਨਹੀਂ।
ਆਉਣੀ ਚਾਹੀਦੀ।
ਹਾਂ ਹਾਂ, ਚਲ ਆ ਪਾ ਲਈਏ ਯਾਰ। ਸੰਦੀਪ ਨੇ ਪਤਾ ਕੀ ਕਹਿਣਾ, ਇੱਕੋ ਹੀ ਕਮੀਜ਼ ਪਾਈ ਜਾਂਦਾ, ਟਾਕੀ ਚੜੀ ਜਾਂਦਾ ਵੇਖੀ ਉਹਨੇ ਖਿਜਣਾ ਹੁਣ ਵੇਖੇ ਅਜੇ ਆ ਦੇਖ ਕੇ ਗਏ, ਹੁਣ ਬਸ ਇੱਕੋ ਹੀ ਪਾਈ ਜਾਂਦਾ, ਇੱਕੋ ਹੀ ਪਾਈ ਜਾਂਦਾ। ਇਹ ਪਾਉਣੀ ਆ ਹੁਣ ਕਹਿੰਦੀ ਵੀ ਇਹਦੇ ਵਾਂਗ ਥੋੜੀ ਸਾਂਭ ਸਾਂਭ ਰੱਖਣੇ, ਇਹ ਤਾਂ ਬੜਾ ਸਾਂਭ ਸਾਂਭ ਕੇ ਰੱਖਦੀ ਕਹਿੰਦੀ ਵੀ।
ਹਾਂ।
ਹਾਂ, ਆ ਬੰਦ ਕਰ ਦੋ ਮੰਮੀ, ਬੰਦ ਨਹੀਂ ਹੁੰਦੀ ਅਲਮਾਰੀ। ਆ ਆਂਟੀ ਕਹਿੰਦੇ ਵੀ ਪੈਂਟ ਵੀ ਸਹੁਰਿਆਂ ਦੀ ਕੱਢ ਦੇ।
ਆਹੋ ਭਾਬੀ।
ਮਗਰੋਂ ਥੋੜੀ ਆਂਟੀ ਆ ਕੇ ਇਹਦੀ ਢੂਈ ਤੇ ਲੱਤ ਮਾਰ ਵੀ ਇਹ ਵੀ ਸਹੁਰਿਆਂ ਨੂੰ ਕੱਢ।
ਨਹੀਂ ਨਹੀਂ, ਤੈਨੂੰ ਨੀ ਥੋੜੀ ਭੇਜਣਾ।
ਹਾਂ, ਇਹੋ ਦੇ ਦੇ ਭਾਈ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਨਾਂ ਨਵੇਂ ਵਲੌਗ ਦੇ ਵਿੱਚ। ਤੇ ਸਰਦਾਰ ਸਾਹਿਬ ਰੈਡੀ ਹੋ ਗਏ ਨੇ, ਕਰੋ ਚੈੱਕ ਤੁਸੀਂ ਲੁੱਕ ਜਰਾ, ਠੀਕ ਆ। ਤੇ ਅੱਜ ਸੰਦੀਪ ਆਊ ਉਦੋਂ ਖੋਲਣੇ ਆ, ਨਮੈਸ਼ ਲਾ ਕੇ ਰੱਖੇ ਨੇ। ਮੈਂ ਕਿਹਾ ਚੱਲ ਕੋਈ ਨਹੀਂ ਆ ਜਾਏ ਯਾਰ, ਮੈਨੂੰ ਸਪੈਸ਼ਲ ਕਹਿ ਗਏ ਵੀ ਦੀਪ ਜਦੋਂ ਮੈਂ ਆਵਾਂਗੇ ਨਾ ਉਦੋਂ ਇਹਨੂੰ ਓਪਨ ਕਰਾਂਗੇ। ਤੇ ਪਰਨਾ ਬੰਨਿਆ ਇੱਕੋ ਹੱਥ ਨਾਲ ਹੀ ਯਾਰ, ਕਿੱਦਾਂ ਠੀਕ ਆ ਵੀ? ਓਕੇ ਵੱਜ ਗਿਆ ਨਾ, ਵਧੀਆ ਨਾ ਵੈਸੇ। ਤੇ ਆਹ ਉਂਗਲਾਂ ਦਾ ਚਲੋ ਮਾੜਾ ਮੋਟਾ ਸਹਾਰਾ ਲੈ ਲਈਦਾ, ਉੱਦਾਂ ਇੱਕ ਹੱਥ ਨਾਲ ਕਿੱਥੋਂ ਵੱਜਦਾ, ਔਖਾ ਹੋ ਜਾਂਦਾ ਕੰਮ, ਪਰ ਠੀਕ ਹੈ ਚਲੋ ਵੱਜ ਗਿਆ ਵਾ, ਮਹਾਰਾਜ ਨੇ ਕਿਰਪਾ ਕਰਤੀ ਆ। ਆਹ ਵੇਖ ਲਓ, ਆਹ ਕਿਸੇ ਨਾ ਮੈਂ ਗਾਲ ਨਹੀਂ, ਗਾਲ ਮੈਂ ਕੱਢਣਾ ਨਹੀਂ ਚਾਹੁੰਦਾ। ਵੇਖ ਲਓ ਸਪੈਸ਼ਲ ਕਿਸੇ ਨੇ ਜਿੱਦਾਂ ਰੰਬੇ ਜਿਹੇ ਦੇ ਨਾਲ ਕਾਰ ਖਰੋਚੀ ਹੁੰਦੀ ਹੈ, ਪਤਾ ਨਹੀਂ ਕੀ ਮਿਲਦਾ ਯਾਰ ਦੱਸ, ਕਿਉਂਕਿ ਖਲੋਤੀ ਗੱਡੀ ਨੂੰ ਕੀਤਾ ਆ। ਮੈਨੂੰ ਪਤਾ ਯਾਰ ਮੈਂ ਜਦੋਂ ਚਲਾਉਂਦਾ ਗੱਡੀ, ਮੈਂ ਥੋੜ੍ਹੀ ਕਿਤੇ ਮਹਾਰਾਜ ਦੀ ਇੰਨੀ ਕਿਰਪਾ ਆ ਵੀ ਕਦੀ ਗੱਡੀ ਲੱਗਣ ਨਹੀਂ ਦਿੰਦਾ ਕਿਸੇ ਬੰਨੇ। ਆਹ ਕਿਸੇ ਨੇ ਸਪੈਸ਼ਲ ਇਹਨਾਂ ਨੇ ਕਿ ਰੰਬੇ ਜਿਹੇ ਨਾਲ ਖਰੋਚਤਾ ਹੁੰਦਾ ਗੱਡੀ ਨਾਲ। ਆਹ ਬਾਰੀ ਆ ਡਰਾਈਵਰ ਸਾਈਡ ਵਾਲੀ। ਚਲੋ ਬਸ ਮਹਾਰਾਜ ਵੇਖਦਾ ਨਾ ਉਹਨੂੰ ਕੀੜੇ ਪੈਣ ਜਿਹਨੇ ਜਾਣ ਕੇ ਕੀਤਾ ਹੋਵੇ। ਉੱਦਾਂ ਚਲੋ ਹੋ ਗਿਆ ਅਚਾਨਕ 'ਚ ਕੋਈ ਗੱਲ ਨਹੀਂ, ਜੇ ਕਿਸੇ ਨੇ ਜਾਣ ਕੇ ਕੀਤਾ ਤਾਂ ਮਹਾਰਾਜ ਕੀੜੇ ਪਾਵੇ ਯਾਰ, ਸਿੱਧੀ ਜਿਹੜੀ ਗੱਲ ਆ, ਆਪਾਂ ਤਾਂ ਕੁਛ ਨਹੀਂ ਕਹਿਣਾ। ਅੱਜ ਸਗੋਂ ਹੱਥ ਚੈੱਕ ਵੀ ਕਰਵਾ ਕੇ ਲਿਆਉਣਾ ਆ, ਤੇ ਮੈਂ ਆਖਣ ਡਿਆ ਵੀ ਸ਼ਾਮ ਨੂੰ ਚੱਲਦੇ ਆ, ਕੋਈ ਗੱਲ ਨਹੀਂ ਹੁਣ ਇਹ ਸ਼ਾਮ ਨੂੰ ਪੱਟੀ ਕਰਵਾ ਲੈਂਦੇ, ਪਰ ਟਾਂਕੇ ਟੂੰਕੇ ਤੇ ਅਜੇ ਖੁੱਲਣੇ ਵੀ ਹੈਗੇ। ਬਸ ਇਹ ਵੀ ਹੁਣ ਮੇਨ ਹਸਪੀਟਲ ਤੋਂ ਚੈੱਕ ਕਰਵਾ ਲੈਂਦੇ, ਕਿਉਂਕਿ ਇੱਕ ਦੋ ਵਾਰੀ ਪੱਟੀ ਮੈਂ ਲੋਕਲ ਕਰਵਾਈ ਆਪਣੇ ਲਾਗੋਂ ਹੀ, ਕਿਉਂਕਿ ਉੱਥੇ ਵੀ ਕਿਹੜਾ ਡਾਕਟਰ ਚੈੱਕ ਕਰਦਾ, ਡਾਕਟਰ ਕਰਦੇ ਆ ਮਤਲਬ ਇਹ 4-5 ਦਿਨ ਬਾਅਦ ਚੈੱਕ ਕਰਦੇ, ਕਿਤੇ ਜਾ ਕੇ ਮਾੜਾ ਜਿਹਾ ਅੰਗੂਠਾ ਦੇਖਦੇ ਆ। ਤੇ ਆ ਹੁਣ ਉਹਨਾਂ ਨੇ ਮਤਲਬ 4-5 ਦਿਨ ਹੋ ਗਏ ਆ, ਤੇ ਹੁਣ ਉਹਨਾਂ ਅੰਗੂਠਾ ਚੈੱਕ ਕਰਨਾ, ਤੇ ਮੈਂ ਕਿਹਾ ਵੀ ਅੱਜ ਪੱਟੀ ਜਿਹੜੀ ਆ ਉਹ ਹਸਪੀਟਲ ਤੋਂ ਕਰਵਾ ਲਿਆਵਾਂਗੇ ਜਾ ਕੇ। ਪਰ ਪੱਟੀ ਇੱਥੋਂ ਖਲਵਾ ਕੇ ਜਾਣੀ ਲੋਕਲ ਡਾਕਟਰ ਕੋਲੋਂ, ਉਹ ਯਾਰ ਜਾਨ ਬੜੀ ਕੱਢਦੇ ਉਹ ਤੇ ਐ ਮਤਲਬ ਪੱਟੀ ਖੋਲ੍ਹਦੇ ਨਾ ਜਿੱਦਾਂ ਕਸਾਈ ਨਹੀਂ ਖੋਲ੍ਹਦੇ, ਐਦਾਂ ਕਰਦੇ ਗੁਰੂਆ, ਮਿੰਟੋ ਮਿੰਟੀ ਲਾ ਦਿੰਦੇ ਪੱਟੀ, ਕੁਛ ਨਹੀਂ ਹੋਣ ਡਿਆ, ਤੇਰੇ ਜ਼ਿਆਦਾ ਪੀੜ ਹੋਣ ਡਈ ਆ, ਬਹਿ ਰਮਾਨਾ, ਐਦਾਂ ਬੋਲਦੇ, ਮੈਨੂੰ ਉਦੋਂ ਦੁੱਖ ਜਿਹਾ ਲੱਗਦਾ। ਉਹ ਅਸਲ 'ਚ ਨਾ ਉਹ ਵੀ ਸਹੀ ਹੈ ਯਾਰ, ਕਹਿੰਦਾ ਵੀ ਮਾੜਾ ਮੋਟਾ ਹੁਣ ਕਹਿੰਦਾ ਦਬਕਾ ਮਾਰਨਾ ਪੈਂਦਾ। ਕਹਿੰਦਾ ਨਿਆਣੇ ਆਉਂਦੇ ਆ, ਕਹਿੰਦਾ ਪੱਟੀ ਨਹੀਂ ਕਰਾਉਂਦੇ ਇੱਥੇ, ਬੜੇ ਬੁਰੇ ਹਾਲ ਆ। ਕਹਿੰਦਾ ਅਸੀਂ ਵੀ ਮਜਬੂਰ ਹੋ ਜਾਂਦੇ ਹਾਂ। ਪੁੱਛਣ ਡਿਆ, ਮੈਂ ਕਿਹਾ ਨਾ ਏਦਾਂ ਕਰਿਆ ਕਰੋ। ਕਹਿੰਦਾ ਯਾਰ ਮੂੰਹ ਚੜ ਗਿਆ ਹੁਣ ਇੰਨਾ ਕੁ ਦਬਕਾ ਕੀ ਕਰੀਏ। ਕਹਿੰਦਾ ਵੱਡਿਆਂ ਨੂੰ ਵੀ ਕਿਸੇ ਵੇਲੇ ਏਦਾਂ ਨਿਕਲ ਜਾਂਦਾ ਦਬਕਾ। ਕਹਿੰਦਾ ਉਹ ਆਦਤ ਬਣੀ ਹੋਈ ਇੱਥੇ ਨਿੱਕੇ ਨਿੱਕੇ ਨਿਆਣੇ ਜਿਹੜੇ ਪੱਟੀ ਨਹੀਂ ਕਰਾਉਂਦੇ ਕਿਸੇ ਵੇਲੇ। ਤੇ ਉਹ ਕਹਿੰਦਾ ਆਪਣਾ ਡਾਕਟਰ ਸਾਹਿਬ ਕਹਿੰਦੇ ਆਦਤ ਪਈ ਹੋਈ ਹੈ, ਹੁਣ ਕੀ ਕਰੀਏ। ਮੈਂ ਕਿਹਾ ਚਲੋ ਸਹੀ ਹੈ, ਸਹੀ ਹੈ। ਚੇਅਰ ਦੇਖਣ ਵਾਸਤੇ ਆਏ। ਲੈ ਵੀ ਚੇਅਰ ਵੇਖਣਾ ਆ। ਠੀਕ ਠੀਕ ਆ। ਵਾਈਫਾਈ ਲਗਵਾਤਾ ਵਾ Salon ਤੇ ਆਪਾਂ। ਆਹ ਜੀਓ ਦਾ ਲੱਗਾ ਹੋਇਆ ਸਾਹਮਣੇ ਉੱਪਰ, ਇਹ ਭਾਜੀ ਹੁਣਾਂ ਨੇ ਲਗਵਾਇਆ। ਤੇ ਚੇਅਰ ਜ਼ਿਆਦਾ ਉੱਚੀਆਂ ਆ ਗਈਆਂ, ਇਹਨਾਂ ਨੂੰ ਨਾ ਹੋਇਆ ਨੀਚੋਂ ਜਾਂ ਕਟਵਾ ਲਾਂਗੇ ਤੇ ਜਾਂ ਫਿਰ ਉਹ ਵਾਲਾ ਟੇਬਲ ਵਰਤ ਲਾਂਗੇ, ਉਹਦੇ ਵਾਸਤੇ ਸਹੀ ਆ, ਇਹਦੇ ਵਾਸਤੇ ਜ਼ਿਆਦਾ ਉੱਚੀਆਂ ਹੋ ਗਈਆਂ ਨੇ।
ਹੋਰ ਵੀ ਨਹੀਂ ਮਿਲਿਆ। ਉਹ ਕਹਿੰਦਾ ਪਰਸੋਂ ਪਤਾ।
ਤੇ ਅਜੇ ਹੁਣੇ ਮਤਲਬ ਇਹ ਲਾਂਚ ਹੀ ਹੋਇਆ ਅਜੇ।
ਹਾਂ।
ਡੈਡੀ ਨੇ ਕਵਰ ਨਹੀਂ ਮਿਲਣ ਡਿਆ, ਡੈਡੀ ਕਵਰ ਦਾ ਪਤਾ ਕਰਕੇ ਆਉਣ ਡੇ ਆ।
ਕਾਰਡ ਜਿਹਾ ਦਿੱਤਾ।
ਆਨਲਾਈਨ ਮੰਗਵਾ ਦਿੰਦਾ ਯਾਰ, 2-3 ਦਿਨਾਂ ਚ ਆ ਜਾਣਾ।
ਆਹੋ।
ਹਾਂ। ਲੈ ਵੀ ਇਹ ਆ ਗਏ ਨੇ ਮੇਰੇ ਪ੍ਰਮਾਤਮਾ ਰੱਬ, ਆ ਗਏ ਮੰਮੀ। ਹਾਂਜੀ ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਕੀ ਹਾਲ ਜੀ?
ਠੀਕ ਠਾਕ?
ਉਂਗਲਾਂ ਠੀਕ ਆ?
ਉਂਗਲਾਂ ਕੈਮੋ ਕੈਮ ਆ। ਤੁਸੀਂ ਹੁਣ ਆਉਂਦੇ ਨਹੀਂ, ਪੱਟੀ ਕਰਾਉਣ ਜਾਣਾ ਜਾਣਾ ਆ, ਤੁਹਾਨੂੰ ਖੜਨਾ ਹੁਣ ਆ ਕੇ ਚੰਗਾ ਹੋਇਆ ਹੈਂ।
ਹੁਣ ਚੱਕ ਦੇ।
ਜਾਣੇ ਮੈਂ ਗਿਆ ਨਹੀਂ ਆ।
ਅੱਛਾ, ਅੱਜ ਜਾਣਾ ਹੈ?
ਅੱਜ ਜਾਣਾ ਉਦਾਂ ਨਹੀਂ, ਕੋਈ ਗੱਲ ਨਹੀਂ, 5 ਵਜੇ ਨਾਲ ਜਾਣਾ, 5-6 ਵਜੇ ਨਾਲ, ਕੋਈ ਚੱਕਰ ਵਾਲੀ ਗੱਲ ਨਹੀਂ, ਵਿਖਾ ਲਵਾਂਗੇ। ਸਤਿ ਸ਼੍ਰੀ ਅਕਾਲ ਦੀ ਜੀ। ਸੁੱਤਾ ਆ ਇਹ?
ਹੂੰ।
ਅੱਛਾ ਅੱਛਾ, ਅੰਦਰ ਹੈ ਨਹੀਂ ਮਾਸਾ ਵੀ ਠੰਡ ਨਹੀਂ ਅੰਦਰ ਹੈਗੀ, ਬਾਹਰ ਠੰਡ ਹੀ ਹੋਏ।
ਅਸੀਂ ਤੇ ਚੱਲੇ ਸੀ, ਅਸੀਂ ਤੇ ਬਾਜ਼ਾਰ ਚੱਲੇ ਸੀ, ਅਜੇ ਅੱਗੇ ਜਾਣਾ ਸੀ ਤੇ ਫਿਰ ਅਸੀਂ ਆਖਿਆ ਪਹਿਲਾਂ ਦੁਕਾਨ ਵੇਖ ਲਈਏ।
ਕੋਈ ਗੱਲ ਨਹੀਂ, ਕੋਈ ਨਹੀਂ। ਕੀ ਹੈ ਕਿ ਬੰਦ ਨਹੀਂ ਹੋਣ ਡਈ?
ਵੀਰ ਦੀ ਦੁਕਾਨ ਵੇਖਣੀ ਚਾਹੀਦੀ ਹੈ।
ਉਹ ਆਹੀ ਚੀਜ਼ ਵੱਜਦੀ ਕਰੋ ਬੰਦ। ਹਾਂ ਉਹ ਵੇਖੋ ਵੇਖੋ ਵੇਖੋ, ਖੋਲੋ ਖੋਲੋ, ਉਹ ਵੇਖੋ ਆ ਮਿਰਰ ਕਰਦਾ ਭਾਜੀ, ਮਿਰਰ ਸਾਈਡ ਵਾਲਾ ਜਿਹੜਾ। ਉਹ ਮੈਂ ਕਿਹਾ ਕਿਉਂ ਨਹੀਂ, ਮੈਂ ਫੋਨ ਤੇ ਕਿਹਾ ਨਹੀਂ, ਮੈਂ ਕਿਹਾ ਵੀ ਉਦੋਂ ਦਾ ਚੇਤਾ ਭੁਲਾ ਲਿਆ ਜੇ, ਹੈਂ ਤੁਸੀਂ ਆਉਂਦੇ ਨਹੀਂ ਜੇ।
ਕੋਈ ਆਜੇ। ਪੌੜੀ ਰਾਤ ਨੂੰ ਅੰਦਰ ਕਰ ਦਿੰਦੇ।
ਹਾਂ ਪੌੜੀ ਰਾਤ ਨੂੰ ਅੰਦਰ, ਦਿਨੇ ਬਾਹਰ।
ਅੰਦਰ ਖੋਲ।
ਅੰਦਰੋਂ ਕੋਈ ਨਹੀਂ, ਨਹੀਂ ਉਹ ਦੋ ਮੈਡਮਾਂ ਹੈਗੀਆਂ ਵਾ ਇਹ ਤੇ ਦੋ ਵੀਰ ਨੇ, ਦੋ ਬਸ ਉਹ ਨੇ।
ਕਿੰਨੇ
ਤੇ ਮੈਂ ਡੀਕਣ ਦਾ ਚੰਗਾ ਤੁਸੀਂ ਆ ਗਏ ਜੀ। ਵੇਖ ਲਓ ਨਾਲੇ ਸਟਾਫ ਨੂੰ ਮਿਲ ਲਓ। ਕਿੱਦਾਂ ਠੀਕ ਆ? ਚਲੋ ਸਹੀ ਆ।
ਇਹ ਵੀ ਨਵਾਂ ਬਣਾਇਆ?
ਨਹੀਂ ਉਹ ਆਪਣਾ ਭਾਜੀ ਹੁਣਾਂ ਕੋਲ ਹੈ ਸੀ ਪਹਿਲਾਂ ਹੀ।
ਅੱਛਾ ਅੱਛਾ।
ਹਾਂ ਤੇ ਉਹਨਾਂ ਨੇ ਲਿਆਂਦਾ ਸੀ ਬੈੱਡ ਇਹ ਵਾਲਾ।
ਹਾਂ,
ਠੀਕ ਆ, ਚਲੋ ਚਲੋ thank you.
ਸੋਹਣਾ, ਬਹੁਤ ਵਧੀਆ।
ਮੈਂ ਆਵਾਂਗਾ ਅੱਜ ਤੁਹਾਡੇ ਕੋਲ, ਠੀਕ ਆ? ਮੈਂ ਆਉਣਾ ਕੱਲ੍ਹ ਵੀ ਆਉਣਾ, ਕੱਲ੍ਹ ਫਿਰ ਮੈਨੂੰ ਥੋੜ੍ਹਾ ਕੰਮ ਪੈ ਗਿਆ।
ਆਈ ਜ਼ਰੂਰ।
ਹਾਂ ਕਾਕਾ ਤੇ ਸੁੱਤਾ ਹੀ ਹੋਏ।
ਇੱਧਰ ਵੀ ਸਮਾਨ ਰੱਖ ਲਿਆ, ਅੱਜ ਹੋਰ ਲਿਆ ਕੇ ਰੱਖਣਾ ਸਮਾਨ ਕਿ?
ਨਹੀਂ ਬੜਾ ਬਸ ਗਿਆ ਹੋਣਾ ਸਮਾਨ, ਨਹੀਂ ਆਉਣਾ। ਮੈਂ ਆਵਾਂਗਾ ਹਾਂਜੀ, ਸ਼ਾਮੀ ਆਊਂ ਸ਼ਾਮੀ, ਠੀਕ ਆ। ਮੇਰੇ ਵਾਲੀ ਗੱਡੀ ਲੈ ਜਾਓ। ਆਹ ਵੇਖ ਲਓ ਕਿਸੇ ਨੇ, ਮੈਂ ਕਹਿਣਾ ਕਿਸੇ ਨੇ ਕੀ ਕਰਤੂਤ ਘੋਲੀ ਜੀ। ਆ ਵੇਖੋ ਗੱਡੀ ਭੰਨਤੀ ਜੀ ਗਰੀਬ ਦੀ।
ਆਹੋ, ਆਹ ਵੇਖ ਲਓ, ਰੰਬੀ ਜੀ ਫੇਰਤੀ ਆ।
ਲਾ ਲਈ ਆ।
ਉਹ ਨਹੀਂ ਨਹੀਂ ਭਾਜੀ ਯਾਰ, ਖਲੋਤੇ ਆ ਯਾਰ। ਮੈਂ ਘਰੋਂ ਜਦੋਂ ਤੁਰਨ ਲੱਗਾ, ਆਪਣੀ ਮੰਮੀ ਨੂੰ ਪੁੱਛੋ, ਘਰੋਂ ਗੱਡੀ 'ਚ ਬਹਿਣ ਲੱਗਾ ਤੇ ਆ ਮੈਂ ਵੇਖੀ ਆ। ਇਹ ਰਾਤ ਦਾ
ਪ੍ਰੋਗਰਾਮ ਉਦਾਂ ਲਾ ਲਓ ਛੜੀ ਕਿਸੇ ਨੇ ਲਾਈ।
ਇਹ ਭਾਜੀ ਉੱਥੇ ਲੱਗੀ ਆ, ਉਹਨੇ ਮੇਰੇ ਮਹੱਲੇ ਲੱਗੀ ਭਾਜੀ। ਇਹ ਮਹੱਲੇ ਕਿਸੇ ਨੇ ਲਾਈ ਆ।
ਪਰਸੋਂ ਯਾਰਾਂ।
ਲੈ ਵੀ ਬੋਰਡ ਹੁਣੇ ਜੇ ਜਗਾ ਕੇ ਹਟੇ ਆ ਵੀ, ਆਪੇ ਜਗਾਇਆ, ਫਿਰ ਕੀ ਕਰਨਾ ਭਰਾ, ਠੀਕ ਨੀ ਗੱਲ? ਕਈ ਜਣੇ ਪੁੱਛਦੇ ਆ ਵੀ Salon ਤੇ ਕਿੰਨਾ ਖਰਚਾ ਆ ਗਿਆ। Salon ਤੇ ਖਰਚਾ ਸਾਡਾ ਆ ਗਿਆ 7 ਲੱਖ ਤੋਂ ਪਲੱਸ ਆ ਗਿਆ, 7,20,000 ਇਹਦੇ ਲਾਗੇ ਚਾਗੇ ਇੰਨਾ ਖਰਚਾ ਆ ਗਿਆ। ਤੇ ਆਪਣਾ ਭਾਈ ਵਾਲੀ 'ਚ ਕੰਮ ਆ ਤੇ 3 ਲੱਖ ਤੇ 10,000 ਰੁਪਈਆ, ਹਾਂ ਨਹੀਂ ਸੌਰੀ, 3.5 ਲੱਖ ਰੁਪਈਆ ਮੇਰਾ ਲੱਗਾ, 3.5 ਲੱਖ ਭਾਜੀ ਹੁਣਾਂ ਦਾ ਲੱਗਾ ਜੀ। ਇੰਨੇ ਕੁ ਪੈਸੇ ਲੱਗ ਗਏ ਆ ਫਿਲਹਾਲ, ਤੇ ਬਾਕੀ ਅਜੇ ਹੋਰ ਵੀ ਲੱਗ ਜਾਣਾ। ਮੈਟ ਮੂਟ ਲਾਣੇ ਬਾਹਰ ਵਿਛਾਉਣ ਵਾਲੇ, ਇੱਦਾਂ ਨਿੱਕਾ ਮੋਟਾ ਕੰਮ ਕਿੰਨੇ ਕਰਨ ਵਾਲੇ, ਇਹ ਕਰ ਕੁਰ ਕੇ ਉਹੀ 7.5 ਲੱਖ ਦੇ ਲਾਗੇ ਪਹੁੰਚ ਜਾਣਾ। ਟਾਈਮ ਹੋ ਗਿਆ 10:30 ਤੇ ਕਲਾਇੰਟ ਅਜੇ ਉਹ ਸਮੂਥਨਿੰਗ ਕਰਵਾ ਰਹੇ ਨੇ ਤੇ ਹਨੇਰਾ ਹੋ ਗਿਆ ਥੋੜ੍ਹਾ, ਤੇ ਓਨਾ ਚਿਰ ਮੇਰਾ ਇਰਾਦਾ ਵੀ ਅਜੇ ਘੰਟਾ ਕੁ ਹੋਰ ਲੱਗ ਜਾਣਾ ਆ, ਅੱਧਾ ਅੱਧਾ ਘੰਟਾ ਤੇ ਹੋਰ ਲੱਗਣਾ ਹੀ। ਤੇ ਮੈਂ ਕਿਹਾ ਆ ਹੁਣ ਚ ਸਾੜ ਸੂੜ ਦਿੰਦਾ, ਉਹ ਗੰਦ ਜਿਹਾ ਬੜਾ ਪਿਆ ਵਾ। ਟਾਈਮ ਚੈੱਕ ਕਰੋ, ਟਾਈਮ ਹੋ ਗਿਆ ਜੇ 11:30 ਰਾਤ ਦੇ ਤੇ ਘਰੇ ਜਾ ਰਹੇ ਆ ਇਸ ਟਾਈਮ, ਠੀਕ ਆ। ਪੌੜੀ ਰੱਖੀ ਗੱਡੀ ਦੇ ਚ, ਉੱਥੇ ਪਈ ਕਿੰਨੇ ਦਿਨ ਹੋ ਗਏ ਆ, ਤੇ ਮੈਂ ਕਿਹਾ ਤੂੰ ਗੱਡੀ 'ਚ ਰੱਖ ਦੇ, ਲੰਮੀ ਆ ਗੱਡੀ, ਆ ਜਾਣੀ ਅਰਮਾਨ ਦੇ ਨਾਲ। ਮੰਮੀ ਵੀ ਵੇਟ ਕਰਦੇ ਹੋਣੇ, ਕਿਉਂਕਿ ਕਹਿੰਦੇ ਸੀਗੇ ਵੀ ਕਦੋਂ ਡੈਡੀ ਫੇਰਾ ਮਾਰਨਾ ਹੈ। ਡੈਡੀ ਕਹਿੰਦੇ ਠੀਕ ਠਾਕ ਆ? ਮੈਂ ਕਿਹਾ ਮੈਂ ਫੇਰਾ ਮਾਰ ਕੇ ਆਵਾਂ। ਮੈਂ ਕਿਹਾ ਨਹੀਂ ਡੈਡੀ ਠੀਕ ਠਾਕ ਆ। ਤੇ ਕਹਿੰਦੇ ਰੋਟੀ ਦਾ ਕਿੱਦਾਂ? ਮੈਂ ਕਿਹਾ ਕੋਈ ਨਹੀਂ, ਤੁਸੀਂ ਸੌਂ ਜਾਓ, ਕੋਈ ਗੱਲ ਨਹੀਂ, ਬਸ ਮੈਂ ਕਿਹਾ ਮੈਂ ਰੋਟੀ ਖਾ ਲਾਂਗਾ ਆਪੇ। ਕਹਿੰਦੇ ਚੱਲ ਠੀਕ ਹੈ, ਜਾ ਕੇ ਰੋਟੀ ਰਾਟੀ ਆਪੇ ਖਾ ਲਾਂਗੇ। ਤੇ ਮੁੱਕਦੀ ਗੱਲ ਸੰਦੀਪ ਸ਼ਾਇਦ ਕੱਲ੍ਹ ਆਵੇ। ਮੈਨੂੰ ਕਹਿੰਦੇ ਸੀਗੇ ਵੀ ਆ ਜਿਓ ਲੈਣ। ਮੈਂ ਕਿਹਾ ਚੱਲ ਠੀਕ ਹੈ ਵੀ ਸਵੇਰੇ ਜਾਊਂਗਾ ਤੇ ਫਿਰ ਉਹਨੂੰ ਮੈਂ ਲੈ ਆਵਾਂਗਾ, ਸ਼ਾਮ ਤੱਕ ਸ਼ਾਇਦ ਆ ਜਾਈਏ ਆਪਾਂ। ਮੈਂ ਤਾਂ ਆਖਿਆ ਮਾਤਾ ਹੁਣੀ ਸੌਂ ਗਏ ਹੋਣੇ, ਜਾਗਣ ਡੇ?
ਜਾਗਣ ਡੇ, ਉਡੀਕਣ ਡੇ ਤੈਨੂੰ।
ਅੱਛਾ, ਮੈਂ ਤਾਂ ਆਖਿਆ ਡੈਡੀ ਸੌਂ ਗਏ ਹੋਣੇ ਆ।
ਨਾ, ਉਹਨਾਂ ਚ
ਡੈਡੀ ਵਿਚਾਰਾ ਆਇਆ, ਮੈਨੂੰ ਚੰਗਾ ਚਾਅ ਚੜਿਆ, ਡੈਡੀ ਵਿਚਾਰਾ ਵੇਖਣਾ ਵੀ ਮੇਰਾ ਪੁੱਤ ਠੀਕ ਠਾਕ ਆ ਇੱਥੇ। ਕਹਿੰਦਾ ਮੈਂ ਨਾਲੇ ਪੁੱਛਣਾ ਹੈ ਵੀ ਰੋਟੀ ਰਾਟੀ ਦਾ ਕਿੱਦਾਂ। ਤੇ ਮੈਂ ਨਹੀਂ ਕੋਈ, ਮੈਂ ਖਾ ਲੂੰਗਾ। ਫੋਨ ਡੈਡੀ ਦੇ ਫੋਨ ਦਾ ਭਾਈ ਕਵਰ ਨਹੀਂ ਜੇ ਮਿਲਣ ਡਿਆ, ਆਨਲਾਈਨ ਹੁਣ ਆਰਡਰ ਕੀਤਾ, ਕਹਿੰਦੇ ਅਜੇ ਨਵਾਂ ਲਾਂਚ ਹੋਇਆ ਵਾ ਫੋਨ ਤੇ ਕਵਰ ਦਾ ਔਖਾ ਆ। ਮੈਂ ਕੋਈ ਨਹੀਂ, ਮਿਲ ਜਾਊ।
ਉਹਦੇ ਚ ਮਿਲਦੇ ਆ ਹੁਣ।
ਸੰਦੀਪ ਦਾ ਆਇਆ ਫੋਨ ਤੇ ਕਹਿੰਦੇ ਕੀ ਹਾਲ ਚਾਲ? ਮੈਂ ਕਿਹਾ ਠੀਕ ਠਾਕ ਵਧੀਆ। ਕਹਿੰਦੀ ਕੱਲ੍ਹ ਆ ਜਾਇਓ, ਮੈਨੂੰ ਲੈ ਜਾਇਓ। ਮੈਂ ਕਿਹਾ ਚੰਗਾ ਲੈ ਜਾਵਾਂਗਾ।
ਠੀਕ।
ਹਾਂ, ਫੇਰ ਰੋਟੀ ਕਾਹਦੇ ਨਾਲ ਖਾਣੀ ਹੁਣ? ਸਾਗ ਨਾਲ ਚੱਲੂ ਕੰਮ?
ਨਹੀਂ, ਸਾਗ ਖਤਮ ਹੋ ਗਿਆ।
ਫੇਰ ਠੀਕ ਹੈ, ਫਿਰ ਕਰਨ ਮੈਂ ਸੋਚਿਆ ਕਿਰਨ ਦੀਦੀ ਵੱਲ ਜਾਊਂ, ਥੋੜ੍ਹਾ ਟਾਈਮ ਨਾਲ ਵਿਹਲਾ ਹੋ ਜਾਊਂਗਾ, ਤੇ ਪਰ ਅੱਜ ਆਪਣਾ ਕਲਾਇੰਟ ਆ ਗਿਆ ਇੱਕ, ਫਿਰ ਉਹ ਕਹਿੰਦੇ ਸਮੂਥਨਿੰਗ ਕਰਨੀ ਹੈ, ਫਿਰ ਉਹ ਕਰਨ ਲੱਗ ਪਏ।
ਆਲੂ ਮਟਰ ਸਬਜ਼ੀ। ਅੱਛਾ।
ਹਾਂ।
ਆਹ ਤੇ ਮੈਂ ਭਾਇਆ।
ਕੰਮ ਨਾਲ ਹੀ ਭਾਅ ਆ ਯਾਰ, ਕੋਈ ਗੱਲ ਨਹੀਂ ਕਿ ਨਹੀਂ ਵੀ ਬਾਤ ਘੱਟ ਚੱਲਦੀ ਰਹਿੰਦੀ ਹੁੰਦੀ ਕਿ ਨਹੀਂ, ਹੋਰ ਕੀ।
ਹੂੰ। ਚੱਲਣ ਡਈ ਦੁਕਾਨ?
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਅੱਛਾ।
ਮੇਰੇ ਮੂੰਹ 'ਚੋਂ ਵੀ ਦੁਕਾਨ ਨਿਕਲ ਜਾਂਦੀ ਕਿਸੇ ਵੇਲੇ। ਕਈ ਤਾਂ Salon ਕਹਿਣਾ ਹੁੰਦਾ, ਦੁਕਾਨ ਤੇ ਕਰਿਆਨੇ ਦੀ ਹੋ ਗਈ, ਦੂਜੀ ਤੀਜੀ ਇਹ ਦੁਕਾਨਾਂ ਹੋ ਗਈਆਂ।
ਹੂੰ।
Salon ਕਹੀਦਾ, ਮੇਰੇ ਮੂੰਹ 'ਚੋਂ ਅਜੇ ਦੁਕਾਨ ਨਿਕਲਦਾ ਜਾਂਦਾ ਖੁਦ ਦੇ ਤੇ। ਹਾਂ,
ਹੂੰ।
ਨਾਰੀਅਲ ਵਾਲੇ ਨੇ ਗੋਲ ਗੱਪੇ ਅਮਰੂਦਾਂ ਵਾਲੇ ਮੈਂ ਵੇਖਿਆ ਰੱਖੇ।
ਹੁਣ ਸਾਰੇ ਸਕੈਨਰ ਰੱਖਦੇ, ਸਾਰੇ ਗੂਗਲ ਪੇ, ਫੋਨ ਪੇ ਚੱਲਦਾ।
ਸਕੈਨਰ
ਹੁਣ ਨਹੀਂ ਉਹ ਕੰਮ, ਕੈਸ਼ ਵਾਲਾ ਕੰਮ ਹੋ ਗਿਆ ਵੈਸੇ।
ਕੈਸ਼ ਵਾਲਾ ਹੁਣ ਮੁੱਕ ਗਿਆ।
ਕਦੀ 2000 ਦਾ ਨੋਟ ਵੇਖਿਆ ਹੁਣ ਕਦੀ? ਉਹ ਸਕੈਨਰਾਂ ਕਰਕੇ ਹੀ ਹੋ ਗਿਆ।
ਆਹੋ, ਹੁਣ ਤੇ
2000 ਦਾ ਨੋਟ ਕਿੱਥੋਂ ਆਉਣਾ? ਜਿੰਨਾ ਕੁ ਮੋਟੀਆਂ ਰਕਮਾਂ ਨੇ, ਜਿੰਨਾ ਕੁ ਮੋਟੀਆਂ ਰਕਮਾਂ ਉਹਨਾਂ ਨੇ ਜੋੜ ਕੇ ਰੱਖੀਆਂ ਨੇ। ਅਗਲੇ ਉਹ ਕਹਿੰਦੇ ਆ ਵੀ 2-2 ਹਜ਼ਾਰ ਦੇ ਨਾਲ ਲੋਕਾਂ ਸਾਂਭ ਲਏ ਆ, ਹੁਣ ਲੋਕੀ ਸਕੈਨਰ ਕਰਦੇ ਸਿੱਧੇ ਹੀ।
ਸਕੈਨਰ ਦੇ ਨਾਲ ਸਰਕਾਰ ਨੂੰ ਵੀ ਪਤਾ ਲੱਗਦਾ ਨਾ, ਉਹਦੇ ਖਾਤੇ ਨਹੀਂ ਸਾਰਾ ਜਾਂਦਾ ਵਾ।
ਵੇਖ ਲਾ, ਇਹ ਜੇ ਕਿਤੇ ਸਕੈਨਰ ਵਾਲਾ ਕੰਮ ਕਿਤੇ ਲੋਕਡਾਊਨ 'ਚ ਚੱਲਦਾ ਹੁੰਦਾ ਨਾ ਕਦੇ, ਲੋਕਡਾਊਨ ਹੀ ਜਦੋਂ ਲੋਕਡਾਊਨ ਕਹਿਣ ਡਿਆ ਵਾਂ, ਜਦੋਂ ਨੋਟਬੰਦੀ ਹੋਈ ਆ, ਲੋਕਾਂ ਨੇ ਸਕੈਨ ਕਰ ਕਰਕੇ ਇੱਧਰ ਉੱਧਰ ਸੌਦਾ ਲਈ ਜਾਣਾ ਸੀ, ਐਵੇਂ ਲੋਕੀ ਬੈਂਕਾਂ 'ਚ ਲੱਗਦੇ ਰਹੇ ਨਾ।
ਹਾਂ। ਆਹੋ। ਸਹੀ ਸਹੀ ਗੱਲ।
ਉਦੋਂ ਨਹੀਂ ਇੰਨਾ ਚੱਕਰ ਹੈਗਾ ਇਹਦੇ।
ਉਹ ਬਾਅਦ ਵਿੱਚ ਮਤਲਬ ਉਦੋਂ ਤੋਂ ਐ ਚੱਲਿਆ, ਲੋਕੀ ਡਰਦੇ ਸੀ, ਮੋਦੀ ਨੇ ਖੋਲ੍ਹਿਆ ਤੇ।
ਨਾਲੇ ਅਸਲ 'ਚ ਨਾ ਮੋਦੀ ਨੇ ਨੋਟ ਬੰਦ ਕਰਤੇ ਤੇ ਲੋਕੀ ਜਮ੍ਹਾਂ ਵੀ ਤੇ ਕਰਾਉਣ ਜਾਣੇ ਸੀ ਵੀ ਲੋਕਾਂ ਨੇ ਜਿਹੜੇ ਘਰ ਪਏ ਸੀ, ਬੈਂਕ ਤੇ ਜਾਣਾ ਹੀ ਪੈਣਾ ਸੀ ਫਿਰ ਵੀ।
ਆਹੋ, ਬਿਲਕੁਲ।
ਵਾਕਈ ਗੱਲ ਸਹੀ ਆ।
ਜਾਣਾ ਪੈਣਾ, ਉਹ ਤੇ ਜਾਣਾ ਪੈਣਾ।
ਕਢਾਉਣ ਵੇਲੇ ਥੋੜਾ ਸੌਖ ਰਹਿਣੀ ਵੀ ਜਿੱਦਾਂ ਖਰਚਣ ਖੁਰਚਣ ਵੇਲੇ।
ਕੀਤਾ ਤਾਂ ਪਹਿਲਾਂ ਤੋਂ ਹੀ।
ਤੇ ਫੋਨ ਕਿੱਦਾਂ ਸਹੀ ਚੱਲਦਾ ਕਿ ਨਹੀਂ?
ਸਹੀ ਚੱਲਦਾ, ਨਾ ਫੇਸਬੁੱਕ ਚੱਲਦੀ ਨਾ ਕੁਛ ਚੱਲਦਾ।
ਲਿਆਓ ਮੈਂ ਚਲਾ ਕੇ ਦਿੰਦਾ ਯਾਰ ਅੱਜ, ਯਾਰ ਅੱਜ ਚਲਾ ਕੇ ਦਿੰਦਾ। ਮੈਂ ਖਾ ਰਿਹਾ ਰੋਟੀ, 12 ਵੱਜਣ ਵਾਲੇ ਰਹਿ ਗਏ 10 ਕੁ ਮਿੰਟ।
ਇਹ ਫੋਟੋ ਅੱਗੇ ਬਹਿ ਗਈ।
ਕੀ?
ਚਮਚ ਇੱਕ ਉੱਥੇ ਬਹਿ ਗਈ ਤੇ ਪੰਜਾਂ ਦਾ ਥੱਲੇ ਠੀਪਾ ਡਿੱਗ ਪਿਆ।
ਹਾਂ।
ਕਦੀ ਆਹ ਫੋਟੋ ਤੇ ਬਵੇ, ਐਡੀ ਮੋਟੀ ਸੀ।
ਹੈਂ?
ਹਾਂ, ਬੜੀ ਤਗੜੀ, ਸੱਚੀ ਬੜੀ ਮੋਟੀ ਸੀ ਤੇ ਡਰ ਲੱਗਦਾ ਸੀ ਉਹਦੇ।
ਸੱਚੀ?
ਉੱਤੇ ਰਹਿੰਦੀ ਗਾਡਰ ਜੇ ਤੇ ਬਹਿੰਦੀ ਜਾਂ ਬਰਾਂਡੇ ਜੇ।
ਫੁਰਲ ਫੁਰਲ ਕਰਕੇ ਉੱਡਦੀ, ਕਦੀ ਅਸੀਂ ਉੱਤੇ ਬਹਿ ਜੇ, ਕਦੀ ਕਿਤੇ ਬਹਿ ਜੇ, ਕਦੀ ਕਿਤੇ।
ਮਹਾਂ ਕੱਢੀ ਮੈਂ ਝਾੜੂਆਂ ਦੇ ਨਾਲ।
ਬੜੀ ਮੁਸ਼ਕਲ ਕੱਢੀ, ਮੋਟੀ ਬੜੀ ਸੀ।
ਤੁਸੀਂ ਕੱਢੀ ਕਿ ਮੰਮੀ ਨੇ?
ਆਹ ਇਹ ਕੱਢਣ ਡਈ ਇੱਥੇ।
ਮੈਂ ਤੇ ਡਰ ਕੇ ਕੰਬਲ 'ਚ ਲੁਕੀ ਕਿ ਮੇਰੇ ਉੱਤੇ ਨਾ ਬਹਿ ਜੇ ਕਿਤੇ।
ਉਦਾਂ ਇਹ ਵੀ ਉਹਦੀ ਪਕੜ ਬੜੀ ਡਰ ਹੁੰਦੀ ਕਹਿੰਦੇ।
ਉਹ ਅਸਲ ਮੱਛਰ ਖਾਂਦੀ ਉਹ ਬਹੁਤ, ਉੜਦੀ ਉੜਦੀ ਜਿੰਨਾ ਮੱਛਰ ਮੁੱਛਰ ਖਾਂਦੀ ਉਹ।
ਹੂੰ।
ਅੱਛਾ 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 ਅੱਛਾ।
ਆਹੋ, ਬੜੀ ਦਿਨਾਂ ਦਾ ਉੱਡਣ ਡਈ ਸੀ ਕਿਤੇ ਫੁਰਲ ਫੁਰਲ ਆ ਜਾਵੇ।
ਹਨੇਰੇ ਚ ਉਹਨੂੰ ਦੇਖਦਾ ਜਾ।
ਜੇ ਹਰਗੁਣ ਤੇ ਸੰਦੀਪ ਹੁੰਦੀਆਂ, ਇਹ ਤੇ ਪਹਿਲਾਂ ਡਰ ਜਾਂਦੀਆਂ, ਅਜੇ ਚੀਜ਼ ਭਾਵੇਂ ਨੌ ਨੌ ਕੋਹ ਦੂਰ ਹੋਵੇ ਕਿ ਨਹੀਂ?
ਆਹ ਹਾਂ, ਇਹਨਾਂ ਨੇ ਅੰਦਰ ਵੜ ਜਾਣਾ ਸੀ।
ਹਾਂ, ਤੇ ਉਹਨੇ ਭਲਾ ਕੀ ਕਹਿਣਾ, ਦਾਦਾ ਬਾਦੋ ਬਾਦੋ ਬਾਦੋ, ਉਹਨੇ ਏਦਾਂ ਕਰੀ ਜਾਣਾ ਸੀ। ਉਹਨੇ ਨਹੀਂ ਡਰਨਾ ਸੀ, ਉਹਨੇ ਗਾਂਹ ਗਾਂਹ ਹੋਣਾ ਸੀ, ਸਗੋਂ ਡੈਡੀ ਨੇ ਕਹਿਣਾ ਤੈਨੂੰ ਚੰਬੜ ਜੂ, ਪਿਛਾਂਹ ਹੋ ਜਾ, ਕਿ ਨਹੀਂ?
ਆਹੋ।
ਮੈਡਮ ਰਾਜਵੀਰ ਕੌਰ ਸੀਗੇ, ਉਹ ਕਹਿੰਦੇ ਵੀ ਸਾਡਾ ਨਾਮ ਜ਼ਰੂਰ ਬੋਲਿਓ ਵਲੌਗ ਦੇ, ਬੜੇ ਚਿਰ ਦੇ ਕਹਿੰਦੇ ਸੀਗੇ ਤੇ ਮੈਂ ਕਿਹਾ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਆ, ਤੇ ਸੋ ਬੋਲ ਦਿੱਤਾ। ਖੁਸ਼ ਜੇ?
ਪਹਿਲਾਂ ਮੈਂ ਸੋਚਿਆ ਸੀਗਾ ਵੀ ਕਿਰਨ ਦੀਦੀ ਹੁਣਾਂ ਵੱਲ ਜਾਵਾਂਗੇ, ਪਰ ਟਾਈਮ ਹੀ ਬੜਾ ਹੋ ਗਿਆ ਹੁਣ, ਅੱਧੀ ਰਾਤ ਉਹ ਵਿਚਾਰੇ ਸੁੱਤੇ ਆ, ਫਾਇਦਾ ਨਹੀਂ ਕੋਈ ਜਾਣ ਦਾ। 11:30 ਦੇ ਮੈਨੂੰ ਹੋ ਗਏ ਸੀਗੇ ਤੇ ਮੈਂ ਕਿਹਾ ਰਹਿਣ ਦੋ, ਹੁਣ ਜਾਣਾ ਹੀ ਨਹੀਂ ਆ। ਹੁਣ ਵੇਖਾਂਗੇ, ਕੱਲ੍ਹ ਨੂੰ ਵੇਖੂੰਗਾ। ਨਾਲੇ ਡੈਡੀ ਕਹਿੰਦੇ ਵੀ ਕੱਲ੍ਹ ਕੋਈ ਫੰਕਸ਼ਨ ਹੈਗਾ ਆ ਉੱਥੇ ਹੀ ਆਪਣੇ, ਜਿੱਥੇ ਆਪਾਂ ਨਵਾਂ ਪਲਾਟ ਨਹੀਂ ਆਪਣਾ, ਉਹਦੇ ਬਿਲਕੁਲ ਸਾਹਮਣੇ ਅੰਕਲ ਦੀ ਰਿਟਾਇਰਮੈਂਟ ਆ ਤੇ ਉੱਥੇ ਜਾਣਾ ਆ। ਦੇਖੋ ਜੇ ਡੈਡੀ ਹੋਣੀ ਕਹਿਣਗੇ ਤਾਂ ਫਿਰ ਚੱਲ ਪਾਂਗੇ ਆਪਾਂ। ਉੱਧਰੋਂ ਉੱਦਾਂ ਇਹ ਆ ਵੀ ਸੱਦਾ ਆਇਆ, ਡੈਡੀ ਨੂੰ ਸੁਣਾ ਦਿੱਤਾ ਵੀ ਆਇਓ ਸਾਰੇ ਜਣੇ, ਤੇ ਜਾਵਾਂਗੇ ਫਿਰ। ਠੀਕ ਹੈ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਓਹੋ, ਚਲੋ ਠੀਕ ਹੈ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਸਾਰੇ ਜਣੇ ਕਰਦੇ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਤੇ ਬਾਏ ਬਾਏ, ਸਤਿ ਸ਼੍ਰੀ ਅਕਾਲ।